congress party ਨੇ ਜਿਹੜਾ ਕੈਂਡੀਡੇਟ ਦਿੱਤਾ ਹੈ ਪਾਰਲੀਮੈਂਟ bathinda ਦੇ ਵਿੱਚ, ਬੜੀ ਪਰਖ ਕਰਕੇ ਦਿੱਤਾ ਇਸ ਵਾਰ, ਔਰ ਉਹਦਾ ਜਿਹੜਾ ਕਿਰਦਾਰ ਹੈ, ਨੀਅਤ ਹੈ, ਨੀਤੀ ਹੈ ਔਰ ਜਿਹੜੀ ਕੈਪੇਬਿਲਿਟੀ ਹੈ, ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਸਮਝਦਾ ਕਿ ਸਾਰੇ ਇਲਾਕੇ ਦੇ ਵਿੱਚ ਇਸ ਗੱਲ ਦੀ ਖੁਸ਼ੀ ਵੀ ਸੀ ਕਿ ਕੈਂਡੀਡੇਟ ਜਿਹੜੇ ਬਣਾਏ ਜਾ ਰਹੇ ਨੇ ਉਹ ਕੈਪੇਬਲ ਨੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਸਰਦਾਰ Jeet Mohinder Singh ਦੇ ਪੱਖ ਦੇ ਵਿੱਚ ਜਾਂਦੀ ਹੈ, ਉਹ ਇਹ ਜਾਂਦੀ ਹੈ ਕਿ ਚਾਰ ਵਾਰੀ ਐਮਐਲਏ ਬਣਨਾ ਔਰ ਇੰਡੀਪੈਂਡੈਂਟ ਬਣਨਾ ਪਹਿਲੇ ਵਾਰੀ, ਉਸ ਤੋਂ ਬਾਅਦ ਪਾਰਟੀ ਦੀਆਂ ਟਿਕਟਾਂ 'ਤੇ ਬਣਨਾ ਐਮਐਲਏ, ਤੇ ਇਹ ਇੱਕ ਬਹੁਤ ਵੱਡਾ ਮੈਂ ਸਮਝਦਾ ਕਿ ਪਬਲਿਕ ਦਾ ਸਰਟੀਫਿਕੇਟ ਹੈ। ਪਬਲਿਕ ਦਾ ਇੱਕ ਜਿਹੜਾ ਕਹਿੰਦੇ ਆ ਕਿ ਨਾਪ ਤੋਲ ਕੇ ਵੋਟ ਪਾਉਂਦੀ ਹੈ, ਔਰ ਚਾਰ ਵਾਰੀ ਲਗਾਤਾਰ ਜਿਹੜਾ ਐਮਐਲਏ ਬਣਨਾ, ਇਹ ਉਹਨਾਂ ਦੀ ਕਾਬਲੀਅਤ ਤੇ ਉਹਨਾਂ ਦੀ ਜਿਹੜੀ ਨੀਤੀ ਹੈ ਤੇ ਨੀਅਤ ਹੈ ਔਰ ਕੈਪੇਬਿਲਿਟੀ ਹੈ, ਇਹ ਉਸ ਨੂੰ ਦੇਖ ਕੇ ਉਹਨਾਂ ਨੇ ਵੋਟ ਪਾਈ ਹੈ। ਔਰ ਮੈਨੂੰ ਅੱਜ ਵਿਸ਼ਵਾਸ ਹੈ, ਕੱਲ੍ਹ ਅਸੀਂ ਦੌਰਾ ਕਰ ਰਹੇ ਸੀ ਲੰਮੀ ਹਲਕੇ ਦੇ ਵਿੱਚ, ਸਾਡਾ ਦੌਰਾ ਸੀਗਾ, ਰੋਡ ਸ਼ੋਅ ਕੀਤਾ ਅਸੀਂ, ਪਹਿਲਾਂ ਪਿੰਡਾਂ ਦੇ ਵਿੱਚ ਗਏ, ਉਹਨਾਂ ਨੂੰ ਲੋਕ ਸੁਣਨਾ ਵੀ ਚਾਹੁੰਦੇ ਨੇ, ਲੋਕ ਪਸੰਦ ਵੀ ਕਰਦੇ ਨੇ। ਔਰ ਕੱਲ੍ਹ ਜਿਹੜਾ ਰੋਡ ਸ਼ੋਅ ਹੈ, ਮੈਂ ਲੰਮੀ ਵਾਲੇ ਲੋਕਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ 47 ਡਿਗਰੀ ਦੇ ਟੈਂਪਰੇਚਰ ਦੇ ਵਿੱਚ ਵੀ ਸਾਨੂੰ ਕਿਸੇ ਪਿੰਡ ਦੇ ਵਿੱਚ ਲੋਕ ਸਾਨੂੰ ਖੜ੍ਹੇ ਮਿਲੇ, ਮਤਲਬ ਛਾਂ 'ਚ ਖੜ੍ਹੇ ਸੀ, ਕਿਵੇਂ ਖੜ੍ਹੇ ਸੀ, ਸਾਰੇ ਖੜ੍ਹੇ ਤੇ ਉਹਨਾਂ ਦਾ ਸਵਾਗਤ ਕੀਤਾ। ਤੇ ਮੈਂ ਸਮਝਦਾ ਜੇ ਲੰਮੀ ਦੇ ਵਿੱਚ ਲੋਕਾਂ ਦਾ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਤੇ ਬਾਕੀ 8 ਹਲਕਿਆਂ ਦੇ ਵਿੱਚ ਇਸ ਤੋਂ ਵੀ ਵੱਧ ਹੋਊ। ਔਰ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਰਾਜਨੀਤੀ ਦੇ ਵਿੱਚ ਲੋਕਾਂ ਦਾ ਕੀ ਹੁੰਦਾ ਹੈ ਕਿ ਲੋਕ ਬੜਾ ਸੋਚ ਸਮਝ ਕੇ ਵੋਟ ਪਾਉਂਦੇ ਨੇ ਔਰ ਹਰ ਕਸਵੱਟੀ ਦੇ ਉੱਤੇ ਤੁਹਾਨੂੰ ਪੂਰਾ ਉਤਰਨਾ ਪੈਂਦਾ ਹੈ। ਔਰ Jeet Mohinder Singh ਦਾ ਜੇ ਪਿਛੋਕੜ ਦੀ ਗੱਲ ਕਰੀਏ, ਇੱਕ ਕਿਸਾਨ ਪਰਿਵਾਰ ਤੋਂ ਨੇ, ਇਹਨਾਂ ਦੇ ਪਿਤਾ ਸਰਕਾਰੀ ਨੌਕਰੀ ਦੇ ਵਿੱਚ ਸੀ, ਡੀਸੀ ਫਰੀਦਕੋਟ ਵੀ ਰਹਿ ਕੇ ਗਏ 5 ਸਾਲ, ਉਦੋਂ ਦਾ ਲਗਾਵ ਵੀ ਆ ਸਾਡਾ ਵੀ ਉਹਨਾਂ ਨਾਲ ਪਰਿਵਾਰਿਕ ਹੈ, ਆਪਦੇ ਵੀ ਰਿਸ਼ਤੇ ਨਾਤੇ ਨੇ, ਪੁਰਾਣੇ ਯਾਰ ਦੋਸਤ ਵੀ ਨੇ ਸਾਡੇ। ਔਰ ਮੈਂ ਸਮਝਦਾ ਕਿ ਉਹਨਾਂ ਨੇ ਪੰਜ ਫਾਦਰ ਨੇ ਕੀਤੀ, ਪਹਿਲਾਂ ਡੀਸੀਸ਼ਿਪ ਕੀਤੀ, ਫਿਰ ਉਦੋਂ ਅੱਗੇ ਗਏ, ਪਬਲਿਕ ਸਰਵਿਸ ਕਮਿਸ਼ਨ ਦੇ ਚੇਅਰਮੈਨ ਵੀ ਬਣੇ ਔਰ ਸਾਰੀ ਜ਼ਿੰਦਗੀ ਉਹਨਾਂ ਨੇ ਲੋਕ ਸੇਵਾ ਦੇ ਵਿੱਚ ਟਪਾਈ ਹੈ, ਸਰਕਾਰੀ ਨੌਕਰੀ ਕਰਦਿਆਂ ਹੋਇਆਂ ਵੀ, ਪ੍ਰਾਈਵੇਟ 'ਚ ਵੀ ਕਰਦਿਆਂ ਹੋਇਆਂ। ਤੇ ਉਹਨਾਂ ਦੀ ਜਿਹੜੀ ਕਹਿੰਦੇ ਹੁੰਦੇ ਆ ਚੰਗਿਆਈ ਕਿਤੇ ਮਰਦੀ ਨਹੀਂ, ਉਹ ਚੰਗਿਆਈ ਹੈ। ਇਸ ਇਲਾਕੇ ਦੇ ਵਿੱਚ ਵੀ ਬੜੇ ਮੋਟਰਾਂ ਦੇ ਕਨੈਕਸ਼ਨ ਉਹਨਾਂ ਨੇ ਉਸ ਟਾਈਮ ਦੇ ਵਿੱਚ ਦਿੱਤੇ ਸੀਗੇ, ਅੱਜ ਵੀ ਲੋਕ ਉਸ ਗੱਲ ਨੂੰ ਯਾਦ ਰੱਖਦੇ ਨੇ। ਔਰ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਕੈਂਡੀਡੇਟਸ ਦੀ, ਜਿਹੜੇ ਅਕਾਲੀ ਦਲ ਦੇ ਕੈਂਡੀਡੇਟ ਨੇ, ਉਹਨਾਂ ਨੇ 15 ਸਾਲ ਲਗਾਤਾਰ ਇੱਥੇ ਐਮਪੀ ਰਹੇ ਨੇ, ਉਹਨਾਂ ਨੇ ਕੰਮ ਵੀ ਕੀਤੇ ਨੇ ਜਿਹੜੇ ਕਰਨ ਵਾਲੇ ਸੀਗੇ, ਜਿੰਨੇ ਕੁ ਕਰ ਸਕਦੇ ਸੀਗੇ, ਪਰ ਕਿਤੇ ਨਾ ਕਿਤੇ ਉਹਨਾਂ ਦਾ ਲੋਕਾਂ ਨਾਲ ਟੱਚ ਹੈ ਨਹੀਂਗਾ। ਉਹਨਾਂ ਦਾ ਜਿਹੜਾ ਜੀਵਨ ਹੈ ਰਾਜਨੀਤਿਕ ਮੰਤਰੀ ਬਣ ਕੇ, ਸਭ ਤੋਂ ਵੱਡਾ ਜਿਹੜਾ ਮੈਂ ਸਮਝਦਾ ਹੈ ਉਹਨਾਂ ਦੀ ਜੇ ਆਪਾਂ ਕੋਈ ਖੋਟ ਕੱਢੀਏ ਤਾਂ ਕਿ ਇਸ ਇਲਾਕੇ ਨੂੰ ਉਹਨਾਂ ਦਾ ਫਰਜ਼ ਬਣਦਾ ਸੀ ਬਹੁਤ ਵੱਡੀ ਕੋਈ 2-4 ਫੈਕਟਰੀਆਂ ਦੇਣਾ। ਫੂਡ ਐਂਡ ਪ੍ਰੋਸੈਸਿੰਗ ਦੇ ਮਿਨਿਸਟਰ ਸੀਗੇ, ਫੂਡ ਐਂਡ ਪ੍ਰੋਸੈਸਿੰਗ ਦੇ ਮਿਨਿਸਟਰ ਹੋਣ ਦੇ ਨਾਤੇ ਚੰਗੀਆਂ ਸਕੀਮਾਂ ਲਿਆ ਸਕਦੇ ਸੀ ਇਲਾਕੇ ਦੇ ਵਿੱਚ, ਚੰਗੇ ਇੰਡਸਟਰੀਲਿਸਟਾਂ ਨੂੰ ਮੌਕਾ ਦੇ ਸਕਦੇ ਸੀ, ਇੱਥੇ ਕੁਝ ਸਰਕਾਰੀ ਇਹੋ ਜਿਹੇ ਚੀਜ਼ਾਂ ਲਾ ਸਕਦੇ ਸੀ, ਕੋਲਡ ਚੇਨ ਲਿਆ ਸਕਦੇ ਸੀ, ਜਿਹੜੀ ਉਹਨਾਂ ਨੇ ਸਾਰੇ ਦੇਸ਼ ਵਿੱਚ ਕੀਤੀ ਹੈ। ਔਰ ਉਹਨਾਂ ਨੇ ਜਿਹੜੇ ਫੂਡ ਪਾਰਕ ਹੈ, ਉਹ ਲੁਧਿਆਣੇ ਜਾ ਕੇ ਦਿੱਤਾ। ਉਹ ਫੂਡ ਪਾਰਕ ਕਿਉਂ ਨਹੀਂ ਲੰਬੀ ਹਲਕੇ ਦੇ ਵਿੱਚ ਦਿੱਤਾ, ਕਿਉਂ ਨਹੀਂ ਬਠਿੰਡੇ ਹਲਕੇ ਦੇ ਵਿੱਚ ਦਿੱਤਾ? ਇੱਥੇ ਵੀ ਤਾਂ ਕਿਸਾਨ ਨੇ, ਇੱਥੇ ਵੀ ਤਾਂ ਫੂਡ ਹੁੰਦਾ, ਇੱਥੇ ਵੀ ਤਾਂ ਸਾਰਾ ਕੁਝ ਹੁੰਦਾ। ਪਰ ਕਿਤੇ ਨਾ ਕਿਤੇ ਮਤਲਬ ਇੱਕ ਲੈਵਲ ਤੱਕ ਹੀ ਇਸ ਇਲਾਕੇ ਦੀ ਤਰੱਕੀ ਨੂੰ ਚਾਹੁੰਦੇ ਸੀ, ਉਦੋਂ ਅੱਗੇ ਉਹਨੂੰ ਵਧਾਉਣਾ ਨਹੀਂ ਚਾਹੁੰਦੇ ਸੀ। ਜਿਹੜੀ ਗੱਲ ਏਮਸ ਦੀ ਕਰਦੇ ਨੇ ਔਰ ਜਿਹੜੀ ਗੱਲ ਦੂਸਰੇ ਉਹ ਕਰਦੇ ਨੇ ਕਿ ਯੂਨੀਵਰਸਿਟੀ ਦੀ ਗੱਲ ਕਰਦੇ ਨੇ, ਏਮਸ ਜਿਹੜਾ ਸਾਰੇ ਦੇਸ਼ ਦੇ ਵਿੱਚ congress party ਦੀ ਪਾਲਿਸੀ ਸੀਗੀ। congress party ਨੇ ਸਰਦਾਰ ਮਨਮੋਹਨ ਸਿੰਘ ਦੇ ਟਾਈਮ ਦੇ ਵਿੱਚ ਏਮਸ ਹਸਪਤਾਲ ਜਿਹੜੇ ਨੇ ਸਾਰੇ ਦੇਸ਼ ਵਿੱਚ ਖੁੱਲ੍ਹੇ ਨੇ ਔਰ punjab ਦੇ ਖਾਤੇ 'ਚ ਏਮਸ ਹਸਪੀਟਲ ਆਇਆ ਸੀ। ਇਹਨਾਂ ਦਾ ਯੋਗਦਾਨ ਉਹਦੇ ਵਿੱਚ ਇੰਨਾ ਹੈ ਕਿ ਉਹ ਜਿਹੜਾ ਏਮਸ ਹਸਪੀਟਲ ਹੈ, ਉਹ ਅੰਮ੍ਰਿਤਸਰ ਜਾਣ ਦੀ ਬਜਾਏ ਜਾਂ ਕਿਤੇ ਹੋਰ ਜਾਣ ਦੀ ਬਜਾਏ ਇਹਨਾਂ ਦੀ ਸਰਕਾਰ ਦੇ ਵੇਲੇ ਉਹਨੇ ਰੱਖਿਆ ਜਾਣਾ ਸੀ, ਉਹਦਾ ਨੀਂਹ ਪੱਥਰ ਤੇ ਲੱਗਣਾ ਸ਼ੁਰੂ ਹੋਣਾ ਸੀ, ਕਿਉਂਕਿ ਫੇਜ਼ਸ ਦੇ ਵਿੱਚ ਏਮਸ ਬਣ ਰਹੇ ਸੀ ਸਾਰੇ ਦੇਸ਼ ਦੇ ਵਿੱਚ। ਉਦੋਂ ਇਹਨਾਂ ਨੇ ਆਪਦਾ ਸਰਕਾਰ ਦੇ ਵਿੱਚ ਸੀ ਔਰ ਉਹ ਪ੍ਰੈਸ਼ਰ ਪਾ ਕੇ ਇਹਨਾਂ ਨੇ ਇੱਥੇ ਲੈ ਕੇ ਆਂਦਾ। ਦੂਸਰੇ ਪਾਸੇ ਜੇ ਆਮ ਆਦਮੀ ਦੀ ਗੱਲ ਕਰੀਏ ਆਪਾਂ, ਤਾਂ ਆਮ ਆਦਮੀ ਪਾਰਟੀ ਹੈ ਜਿਹੜੀ, ਆਮ ਆਦਮੀ ਪਾਰਟੀ ਨੇ ਲੋਕਾਂ ਦੇ ਨਾਲ ਬਹੁਤ ਵੱਡੀ ਠੱਗੀ ਮਾਰੀ ਹੈ। ਬਹੁਤ ਉਹਨਾਂ ਨੇ ਪ੍ਰੋਗਰਾਮ ਜਿਹੜੇ ਦਿੱਤੇ, ਜਿਹੜੇ ਉਹਨਾਂ ਨੇ ਮੈਨੀਫੈਸਟੋ ਲਾਗੂ ਕੀਤਾ, ਉਹਨਾਂ ਨੇ ਮੈਨੀਫੈਸਟੋ ਮੈਨੂੰ ਲੱਗਦਾ ਇਸ ਨੀਅਤ ਨਾਲ ਲਾਗੂ ਕੀਤਾ ਸੀਗਾ ਕਿ ਉਹ ਚਾਹੁੰਦੇ ਸੀਗੇ ਕਿ ਅਸੀਂ ਕੁਝ, ਉਹਨਾਂ ਦੇ ਦਿਮਾਗ 'ਚ ਸ਼ਾਇਦ ਕਲੀਅਰ ਸੀ ਇਸ ਗੱਲ ਕਿ ਅਸੀਂ ਕੁਝ ਪੂਰਾ ਕਰਨਾ ਹੀ ਨਹੀਂ। ਜਿੱਥੋਂ ਤੱਕ ਸਰਪ੍ਰਸਤ ਨੇ ਇਹਨਾਂ ਦੀ ਪਾਰਟੀ ਦੇ ਕੇਜਰੀਵਾਲ ਜੀ, ਉਹਨਾਂ ਨੇ ਸ਼ਾਇਦ ਇਹ ਪਲਾਨ 'ਚ ਸੀਗਾ, ਉਹਨਾਂ ਦਾ ਜਿਹੜਾ ਫੋਕਸ ਸੀਗਾ ਜਾਂ ਉਹਨਾਂ ਦਾ ਜਿਹੜਾ ਮਿਸ਼ਨ ਸੀਗਾ, ਉਹ ਮਿਸ਼ਨ ਉਹਨਾਂ ਦਾ ਪ੍ਰਧਾਨ ਮੰਤਰੀ ਬਣਨ ਦਾ ਸੀਗਾ, ਨਾ ਕਿ ਸਟੇਟ ਦੇ ਨਾਲ ਕੋਈ ਲਗਾਅ ਸੀ। ਔਰ ਉਸ ਨੂੰ ਬਣਨ ਵਾਸਤੇ ਉਹਨਾਂ ਨੂੰ ਕਿਸੇ ਨਾ ਕਿਸੇ ਸਟੇਟ ਦੇ ਵਿੱਚ ਸਰਕਾਰ ਚਾਹੀਦੀ ਸੀ। ਉਹ ਸਰਕਾਰ ਦਾ ਜਿਹੜਾ ਪੈਸਾ ਇਹਨਾਂ ਨੇ, punjab ਸਰਕਾਰ ਬਣੀ, punjab ਸਰਕਾਰ ਦੇ ਪੈਸੇ ਨਾਲ ਇਹਨਾਂ ਨੇ ਐਡਵਰਟਾਈਜ਼ਮੈਂਟ ਕੀਤੀ ਔਰ ਇਹਨਾਂ ਨੇ ਆਪਦੇ ਆਪ ਨੂੰ ਕੀਤਾ। ਪਰ ਕਿਤੇ ਨਾ ਕਿਤੇ ਇਹ ਭੁੱਲ ਗਏ ਵੀ ਲੋਕ ਜਿਹੜੇ ਨੇ, ਲੋਕਾਂ ਦੇ ਵਿੱਚ ਅੱਜ ਇਹ ਹਾਲਾਤ ਨੇ ਕਿ ਪਿਛਲੇ 2 ਸਾਲਾਂ ਦੇ ਵਿੱਚ ਪੰਚਾਇਤਾਂ 'ਚ ਕੋਈ ਪੈਸਾ ਨਹੀਂ ਲੱਗਿਆ ਔਰ ਪੰਚਾਇਤਾਂ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ, ਪਿੰਡਾਂ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਈ। ਸਰਕਾਰੀ ਨੌਕਰੀਆਂ ਦੀ ਜੇ ਗੱਲ ਕਰਦੇ ਆ ਇਹ, ਤਾਂ ਮੈਂ ਉਸ ਦੇ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਜਿਹੜੀ ਇਹ ਪਾਲਿਸੀ ਜਿਹੜੀ ਬਣੀ ਸੀ, ਜਿਹੜਾ ਇਹ ਫਰੇਮਵਰਕ ਨੌਕਰੀ ਰੱਖਣ ਵਾਸਤੇ ਬਣਿਆ ਸੀ ਵੀ ਕਿਸ ਤਰੀਕੇ ਨਾਲ ਟੈਸਟ ਹੋਣਗੇ, ਕਿਸ ਤਰੀਕੇ ਨਾਲ ਸਾਰੀ ਚੀਜ਼ ਨੂੰ ਪਰਖਿਆ ਜਾਊਗਾ, ਉਹ ਸਾਰੀ ਜਿਹੜੀ ਪਾਲਿਸੀ ਆ 2002 ਤੋਂ ਲੈ ਕੇ 2007 ਦੇ ਵਿੱਚ congress party ਨੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਥੱਲੇ ਬਣਾਈ ਸੀ। ਅੱਜ ਵੀ ਪਿੰਡਾਂ ਦੇ ਵਿੱਚ ਤੁਸੀਂ ਜਾਂਦੇ ਹੋ ਤਾਂ ਅੱਜ ਵੀ ਸਾਨੂੰ ਲੋਕ ਮਿਲਦੇ ਨੇ ਵੀ ਸਾਨੂੰ ਚਿੱਠੀਆਂ ਸਿੱਧੀਆਂ ਘਰੇ ਆਈਆਂ ਸੀ, ਚਿੱਠੀਆਂ ਵੀ ਘਰੇ ਆਉਂਦੀਆਂ ਸੀ ਸਿੱਧੀਆਂ, ਐਂ ਡਰਾਮੇ ਕਰਕੇ, ਸ਼ੋਸ਼ੇਬਾਜ਼ੀ ਕਰਕੇ, ਵੱਡੇ ਵੱਡੇ ਫੰਕਸ਼ਨ ਕਰਕੇ ਚਿੱਠੀਆਂ ਨਹੀਂ ਦਿੱਤੀਆਂ ਜਾਂਦੀਆਂ ਸੀ, ਲੋਕਾਂ ਦੇ ਘਰੇ ਆਉਂਦੀਆਂ ਸੀਗੀਆਂ। ਅਬੋਹਰ ਦੇ ਵਿੱਚ ਇੱਕ ਪਰਿਵਾਰ ਆ, ਉਹਦੇ ਦੋ ਟੀਚਰ ਆਏ, ਉਹਨਾਂ ਦੇ ਘਰੇ ਚਿੱਠੀਆਂ ਆਈਆਂ ਸਿੱਧੀਆਂ। ਸੇ ਉਹਨਾਂ ਨੇ ਸਿਸਟਮ ਇਹੋ ਜਿਹਾ ਬਣਾਤਾ, ਪਾਲਿਸੀ ਇਹੋ ਜਿਹੀ ਬਣਾਤੀ ਜਿਹੜੀ ਟਰਾਂਸਪੇਰੈਂਟ ਸੀ ਔਰ ਉਸ ਟਰਾਂਸਪੇਰੈਂਟ ਪਾਲਿਸੀ ਦੇ ਤਹਿਤ ਉਦੋਂ ਨੌਕਰੀਆਂ ਮਿਲੀਆਂ। ਉਸ ਤੋਂ ਬਾਅਦ ਅਕਾਲੀ ਦਲ ਆਇਆ, ਉਹਨਾਂ ਨੂੰ ਵੀ ਉਹ ਪਾਲਿਸੀ ਨੂੰ ਉਹ ਅੱਗੇ ਪਿੱਛੇ ਨਹੀਂ ਕਰ ਸਕੇ ਕਿਉਂਕਿ ਉਹ ਟਰਾਂਸਪੇਰੈਂਟ ਪਾਲਿਸੀ ਸੀ। ਜੇ ਉਹਨੂੰ ਅੱਗੇ ਪਿੱਛੇ ਕਰਦੇ ਤਾਂ ਹਾਈ ਕੋਰਟ ਦੇ ਵਿੱਚ ਲੋਕਾਂ ਨੇ ਜਾ ਕੇ ਖੜੇ ਹੋ ਜਾਣਾ ਸੀ ਤੇ ਇਹਨਾਂ ਦੀ ਸਰਕਾਰ ਦਾ ਨੁਕਸਾਨ ਹੋਣਾ ਸੀ ਜਾਂ ਉਹਦੇ ਤੇ ਇਹਨਾਂ ਦਾ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਪੋਲੀਟੀਕਲੀ ਉਹਦਾ ਨੁਕਸਾਨ ਹੋਣਾ ਸੀ, ਕਿਉਂਕਿ ਅਕਾਲੀ ਦਲ ਜਿਹੜੀ ਸਰਕਾਰ 97 ਤੋਂ ਲੈ ਕੇ 2002 ਤੱਕ ਸੀ, ਉਹਦੇ ਵਿੱਚ ਇਹਨਾਂ ਨੇ ਮਨਚਾਹੇ ਬੰਦਿਆਂ ਨੂੰ ਨੌਕਰੀਆਂ ਦਿੱਤੀਆਂ, ਸਾਡੇ ਇਲਾਕੇ ਦੇ ਵਿੱਚ ਦਿੱਤੀਆਂ ਜਾਂ ਕਿਤੇ ਵੀ ਦਿੱਤੀਆਂ। ਇਹਨਾਂ ਨੇ ਕਿਸੇ ਦਾ ਜਿਹੜੇ ਬੱਚੇ ਮੈਰਿਟ ਤੇ ਸੀ ਉਹਨਾਂ ਨੂੰ ਪਾਸੇ ਕਰਕੇ ਜਿਹੜੇ ਇਹਨਾਂ ਦੇ ਚਹੇਤੇ ਸੀ ਉਹਨਾਂ ਦੇ ਬੱਚਿਆਂ ਨੂੰ ਇਹਨਾਂ ਨੇ ਨੌਕਰੀਆਂ ਦੇਣ ਦੀ ਕੋਸ਼ਿਸ਼ ਕੀਤੀ ਉਸ ਟਾਈਮ ਦੇ ਵਿੱਚ। ਔਰ ਜੇ ਆਪਾਂ ਗੱਲ ਕਰੀਏ, ਅੱਜ ਇੱਕ ਬੜਾ ਵੱਡਾ ਇੱਕ ਦਾਅਵਾ ਕਰ ਰਹੇ ਨੇ ਸਾਰੇ ਥਾਵਾਂ ਤੇ ਜਾ ਕੇ ਕਿ ਅਸੀਂ ਨੌਕਰੀਆਂ ਜਿਹੜੀਆਂ ਦੇ ਰਹੇ ਹਾਂ, ਇਹ ਨੌਕਰੀਆਂ ਜਿਹੜੀਆਂ 35,000 ਨੌਕਰੀਆਂ ਸੀਗੀਆਂ, ਚਰਨਜੀਤ ਸਿੰਘ ਚੰਨੀ ਕਾਂਗਰਸ ਸਰਕਾਰ ਜਦੋਂ ਚੀਫ ਮਿਨਿਸਟਰ ਬਣੇ ਹੈ, ਉਹਨਾਂ ਨੇ ਇਹ ਨੌਕਰੀਆਂ ਜਿਹੜੀਆਂ ਐਡਵਰਟਾਈਜ਼ ਕੀਤੀਆਂ ਸੀਗੀਆਂ, ਕੈਬਨਿਟ 'ਚ ਪਾਸ ਕਰਕੇ ਵੀ ਇਹ ਸਰਕਾਰੀ ਅਸੀਂ ਭਰੀਆਂ ਜਾਣਗੀਆਂ। ਇਹ ਨੌਕਰੀਆਂ ਭਰਨ ਦਾ ਸਿਲਸਿਲਾ ਚੰਨੀ ਸਾਹਿਬ ਦੇ ਟਾਈਮ ਦੇ ਵਿੱਚ ਫੈਸਲਾ ਹੋਇਆ ਸੀਗਾ, ਕਿਉਂਕਿ ਉਸ ਤੋਂ ਬਾਅਦ election ਆ ਗਏ, election ਤੋਂ ਬਾਅਦ ਸਰਕਾਰ ਬਦਲੀ ਗਈ। ਇਹ ਉਹ ਪ੍ਰੋਸੈਸ ਜਿਹੜਾ ਉਦੋਂ ਦਾ ਚੱਲ ਰਿਹਾ, ਅੱਜ ਉਹੀ ਪ੍ਰੋਸੈਸ ਇਹ ਕੰਪਲੀਟ ਕਰ ਰਹੇ ਨੇ। ਇਹਨਾਂ ਨੇ ਕੁਛ ਉਹਦੇ 'ਚ ਨਵਾਂ ਨਹੀਂ ਕੀਤਾ, ਸਿਰਫ ਨਵਾਂ ਇਹ ਕੀਤਾ ਇਹਨਾਂ ਨੇ ਕਿ ਜਿਹੜੇ ਬੱਚੇ ਸਿਲੈਕਟ ਹੋ ਜਾਂਦੇ ਨੇ ਉਹਨਾਂ ਨੂੰ ਇਕੱਠੇ ਕਰਕੇ ਆਪਦੀ ਮੋਹਰ ਲਾ ਕੇ ਦਿੰਦੇ ਨੇ ਕਿ ਦੇਖੋ ਜੀ, ਸਾਡੀ ਸਰਕਾਰ ਨੇ ਇਹਨਾਂ ਨੂੰ ਨੌਕਰੀ ਦੇ ਦਿੱਤੀ। ਉਹਨਾਂ ਦੀ ਨੌਕਰੀ ਉਹਨਾਂ ਦੀ ਕਾਬਲੀਅਤ ਤੇ ਮਿਲੀ ਹੈ। ਜਿਹੜਾ ਸਿਸਟਮ ਸੀਗਾ, ਟਰਾਂਸਪੇਰੈਂਟ ਪਾਲਿਸੀ ਸੀ, ਉਹ 2002 ਤੋਂ ਲੈ ਕੇ ਚੱਲੀ ਹੋਈ ਹੈ ਔਰ ਉਸ ਤੋਂ ਬਾਅਦ ਇਹਨਾਂ ਦੀ ਸਿਰਫ ਕੰਟਰੀਬਿਊਸ਼ਨ ਉਹਦੇ 'ਚ ਇਹ ਹੈ ਕਿ ਇਹਨਾਂ ਦੇ ਟਾਈਮ ਦੇ ਦੌਰਾਨ ਉਹ ਭਰੀਆਂ ਜਾ ਰਹੀਆਂ ਔਰ ਉਹ ਭਰੀਆਂ ਇਸ ਕਰਕੇ ਜਾ ਰਹੀਆਂ ਨੇ ਕਿਉਂਕਿ ਐਡਵਰਟਾਈਜ਼ਮੈਂਟ ਹੈ ਜਿਹੜੀ ਉਹਦੀ, ਜਿਹੜੀਆਂ ਨੌਕਰੀਆਂ ਉਹ ਸਰਕਾਰ ਨੇ ਕੱਢੀਆਂ ਕਦੋਂ ਸੀ, ਉਹ ਚਰਨਜੀਤ ਸਿੰਘ ਚੰਨੀ ਦੀ ਸਰਕਾਰ 'ਚ congress party ਨੇ ਕੱਢੀਆਂ ਸੀ। ਮੈਂ ਹੁਣ ਸਾਰੇ ਇਲਾਕੇ ਦੇ ਪਾਰਲੀਮੈਂਟ bathinda ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਪਾਰਟੀਆਂ ਕੈਂਡੀਡੇਟ ਦਿੰਦੀਆਂ ਨੇ ਆਪਦੇ ਆਪਦੇ, ਔਰ ਤੁਸੀਂ ਇੱਕ ਕੈਂਡੀਡੇਟ ਨੂੰ 15 ਸਾਲ ਵਾਸਤੇ ਦੇਖ ਲਿਆ, ਦੂਸਰੇ ਕੈਂਡੀਡੇਟ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਕਾਰਗੁਜ਼ਾਰੀ ਤੁਸੀਂ ਪਿਛਲੇ 2 ਸਾਲਾਂ ਦੇ ਵਿੱਚ ਦੇਖ ਲਈ ਹੈ, ਉਹਨਾਂ ਦੀ ਪਾਰਟੀ ਦੀ ਕਾਰਗੁਜ਼ਾਰੀ ਤੁਸੀਂ 2 ਸਾਲਾਂ ਦੇ ਵਿੱਚ ਦੇਖ ਲਈ ਹੈ ਵੀ ਕੀ ਉਹਨਾਂ ਨੇ ਵਾਅਦੇ ਕੀਤੇ ਸੀ ਤੇ ਕੀ ਪੂਰੇ ਕੀਤੇ ਨੇ। ਅੱਜ ਨਸ਼ਾ ਕਿੱਥੇ ਪਹੁੰਚਿਆ ਹੋਇਆ, ਅੱਜ ਰਿਸ਼ਵਤ ਕਿੱਥੇ ਪਹੁੰਚੀ ਹੋਈ ਹੈ, ਅੱਜ ਜਿਹੜੇ punjab ਦੇ ਹਾਲਾਤ ਨੇ ਕਿੱਥੇ, ਹਾਲਾਤ ਕੀ ਬਣੇ ਹੋਏ ਨੇ। ਸੋ ਮੈਂ ਸਮਝਦਾ ਕਿ ਜੇ ਇਸ ਵੇਲੇ congress party ਨੂੰ ਔਰ ਦੇਸ਼ ਨੂੰ ਜੇ ਆਪਾਂ ਅੱਗੇ ਲੈ ਕੇ ਜਾਣਾ ਤਾਂ congress party ਲੋਕਾਂ ਦੀ ਵੋਟ ਦੀ ਹੱਕਦਾਰ ਹੈ, ਕਿਉਂਕਿ ਅੱਗੇ ਵੀ 70 ਸਾਲ ਗਰੀਬ ਵਰਗ ਨੇ congress party ਨੂੰ ਵੋਟ ਪਾ ਕੇ ਜਿਹੜਾ ਦੇਸ਼ ਦੇ ਵਿੱਚ ਸਥਿਰ ਸਰਕਾਰ ਬਣਾਉਂਦੇ ਰਹੇ ਹੈ। ਪਰ ਹੁਣ ਜੋ ਹਾਲਾਤ ਬਣ ਰਹੇ ਨੇ, ਮੈਂ ਸਮਝਦਾ ਕਿ ਇਸ ਵੇਲੇ congress party ਦਾ ਹੱਥ ਫੜਨਾ ਬਹੁਤ ਜ਼ਰੂਰੀ ਹੈ ਔਰ ਜੇ congress party ਨੂੰ ਵੋਟ ਪਾਉਂਗੇ ਤਾਂ ਮੈਂ ਸਮਝਦਾ ਕਿ ਤੁਸੀਂ ਇੱਕ ਚੰਗੇ ਇਨਸਾਨ ਨੂੰ ਵੀ ਵੋਟ ਪਾ ਰਹੇ ਹੋ bathinda ਹਲਕੇ ਦੇ ਵਿੱਚ ਔਰ ਇੱਕ ਪਾਰਟੀ ਨੂੰ ਪਾ ਰਹੇ ਹੋ ਜਿਹੜੀ ਪਾਰਟੀ ਮਜ਼ਬੂਤ ਹੋ ਕੇ ਸੈਂਟਰ ਦੇ ਵਿੱਚ ਆਊਗੀ ਔਰ ਜਿਹੜੇ ਬਣਦੇ ਕੰਮ ਹੈ ਲੋਕਾਂ ਦੇ ਉਹ ਕਰਨਗੇ।